ਆਹ ਸਾਹਮਣੇ ਤਸਵੀਰ ਵੀ ਲੱਗੀ ਪਈ ਹੈ ਜੀ, ਦਰਸ਼ਨ ਕਰ ਸਕਦੇ ਹੋ ਕਿਵੇਂ ਸ਼ੇਰਾਂ ਨੇ ਦੇਹਾਂ ਦੀ ਰਾਖੀ ਕੀਤੀ ਸੀ। ਆਹ ਦੇਖੋ ਜੀ, ਪਹਿਲਾ ਥੜਾ ਸਾਹਿਬ ਜੀ ਮਾਤਾ ਗੁਜਰੀ ਜੀ ਦਾ, ਫਿਰ ਉਸ ਤੋਂ ਬਾਅਦ ਬਾਬਾ ਜੋਰਾਵਰ ਸਿੰਘ ਜੀ ਦਾ, ਫਿਰ ਬਾਬਾ ਫਤਿਹ ਸਿੰਘ ਜੀ ਦਾ ਹੈ ਨਾ ਜੀ। ਉਹ ਇਤਿਹਾਸ ਆ ਵਾ ਜੀ ਕਿ ਇੱਥੇ 48 ਘੰਟੇ ਬੱਬਰ ਸ਼ੇਰਾਂ ਨੇ ਜੰਗਲ ਵਿੱਚ ਰਾਖੀ ਕੀਤੀ ਸੀ ਨਾ ਜੀ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਪਵਿੱਤਰ ਦੇਹਾਂ ਦੀ, ਹੈ ਨਾ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ Safar e shahadat ਦੀ 12ਵੀਂ ਵੀਡੀਓ ਵਿੱਚ। ਹੁਣ ਆਪਾਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਣ ਲੱਗੇ ਹਾਂ ਜੀ Gurudwara Bibangarh Sahib, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰੀ ਜੀ ਦੀ ਪਵਿੱਤਰ ਦੇਹਾਂ ਦਾ ਜਿਹੜਾ ਕਿ ਸ਼ੇਰਾਂ ਨੇ ਰਾਖੀ ਕੀਤੀ ਸੀ ਨਾ ਜੀ, ਉਹ ਸਾਰੇ ਇਤਿਹਾਸ ਦੀ ਆਪਾਂ ਤੁਹਾਡੇ ਨਾਲ ਸਾਂਝ ਪਾਵਾਂਗੇ, ਨਾਲੇ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰ ਕਰਾਵਾਂਗੇ ਨਾ ਜੀ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ Gurudwara Bibangarh Sahib ਵੀ ਹੈਗਾ ਜੀ। ਫਤਿਹਗੜ੍ਹ ਸਾਹਿਬ ਤੋਂ ਸਿਰਫ ਅੱਧਾ ਕਿਲੋਮੀਟਰ ਦੀ ਦੂਰੀ ਤੇ ਜਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਹੈਗਾ ਜੀ। ਤੁਸੀਂ ਪੈਦਲ ਵੀ ਤੁਰ ਕੇ ਆ ਸਕਦੇ ਹੋ ਨਾ ਜੀ। ਸਾਰੇ ਦੇ ਸਾਰੇ ਗੁਰੂ ਘਰ ਜਿੰਨੇ ਵੀ ਹੈਗੇ ਇਤਿਹਾਸਕ ਸਥਾਨ ਵਾਲੇ ਜੀ, ਉਹ ਸਾਰੇ ਦੇ ਸਾਰੇ 2-2.5 ਕਿਲੋਮੀਟਰ ਦੀ ਰੇਂਜ ਦੇ ਵਿੱਚ ਹੀ ਸਾਰੇ ਗੁਰੂ ਘਰ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਨਾ ਜੀ। ਆਓ ਫਿਰ ਆਪਾਂ ਅੰਦਰ ਚੱਲਦੇ ਹਾਂ, ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ ਜੀ ਦਾ ਕੀ ਇਤਿਹਾਸ ਹੈ ਨਾ, ਉਹ ਜਾ ਕੇ ਤੁਹਾਨੂੰ ਸਾਰਾ ਸਾਂਝ ਪਵਾਉਂਦੇ ਹਾਂ। ਨਾਲ ਦੀ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Safar e shahadat ਆਪਣੀ ਚੱਲਦੀ, ਪਹਿਲੇ ਬਹੁਤ ਸਾਰੀਆਂ Safar e shahadat ਦੀਆਂ ਵੀਡੀਓ ਆਉਣਗੀਆਂ। 2-3 ਦਿਨ ਵੀਡੀਓ ਅੱਗੇ ਪਿੱਛੇ ਹੋ ਸਕਦੀ ਜੀ, ਉਹਦਾ ਕਾਰਨ ਹੈ ਜੀ ਨੈਟਵਰਕ ਪ੍ਰੋਬਲਮ, ਕਿਉਂਕਿ ਇੱਥੇ ਰਸ਼ ਕਰਾਊਡ ਬਹੁਤ ਜ਼ਿਆਦਾ, ਜਿਹਦੇ ਕਰਕੇ 5G ਦੀ ਵੀ ਰੇਂਜ ਬਹੁਤ ਡਾਊਨ ਹੋਈ ਪਈ ਹੈ, ਜਿਹਦੇ ਕਰਕੇ ਵੀਡੀਓ ਫਿਰ ਐਡੀਟਿੰਗ ਕਰਨੀ, ਆਪਣੇ ਅਪਲੋਡ ਕਰਨੀ, ਫਿਰ ਕੰਮ ਤੁਹਾਨੂੰ ਪਤਾ ਵੱਧ ਜਾਂਦਾ ਜੀ ਨਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸ਼੍ਰੀ ਬਿਬਾਨਗੜ੍ਹ ਸਾਹਿਬ, ਜਿੱਥੇ ਕਿ ਸ਼ੇਰਾਂ ਨੇ ਰਾਖੀ ਕੀਤੀ ਸੀ ਛੋਟੇ ਸਾਹਿਬਜ਼ਾਦਿਆਂ ਦੀ ਤੇ ਮਾਤਾ ਗੁਜਰ ਕੌਰ ਜੀ ਦੀ ਪਵਿੱਤਰ ਦੇਹਾਂ ਦੀ, ਹੈ ਨਾ ਜੀ। ਆਓ ਫਿਰ ਆਪਾਂ ਅੰਦਰ ਚੱਲਦੇ ਹਾਂ ਜੀ। ਲੋ ਜੀ, ਇਸ ਸਾਈਡ ਦੇ ਵਿੱਚ ਰਹਿ ਗਿਆ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੀ, ਹੈ ਨਾ। ਅੱਧੋਂ ਤੁਸੀਂ ਆ ਸਕਦੇ ਹੋ, ਵਿੱਚੋਂ ਦੀ ਸੜਕ ਆ ਰਹੀ ਆ ਤੇ ਆਹ ਗੁਰਦੁਆਰਾ ਆ ਗਿਆ ਜੀ ਬਿਬਾਨਗੜ੍ਹ ਸਾਹਿਬ, ਦਰਸ਼ਨ ਕਰ ਸਕਦੇ ਹੋ ਜੀ। ਦੋਨਾਂ ਪਾਸੇ ਸ਼ੇਰ ਲੱਗੇ ਪਏ ਆ ਜੀ, ਦੋਨਾਂ ਪਾਸੇ ਸ਼ੇਰ ਲੱਗੇ ਪਏ ਆ, ਦੇਖ ਸਕਦੇ ਹੋ ਨਾ ਜੀ। ਤੇ ਇਤਿਹਾਸ ਦਾ ਬੋਰਡ ਵੀ ਇੱਥੇ ਲੱਗਿਆ। ਪਹਿਲੇ ਆਪਾਂ ਤੁਹਾਨੂੰ ਇਤਿਹਾਸ ਦੀ ਸਾਂਝ ਪਾਉਂਦੇ ਹਾਂ ਨਾ ਜੀ, ਤੇ ਫਿਰ ਆਪਾਂ ਅੰਦਰ ਚੱਲਦੇ, ਦਰਸ਼ਨ ਦੀਦਾਰ ਕਰਦੇ ਹਾਂ, ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਾਵਾਂਗੇ ਨਾ ਜੀ। ਇਹ ਸਾਰਾ ਇਤਿਹਾਸ ਲਿਖਿਆ ਪਿਆ, ਜਿਹੜਾ ਕਿ ਤੁਸੀਂ ਸਕਰੀਨਸ਼ਾਟ ਲੈ ਕੇ, ਹੈ ਨਾ ਜੀ, ਤੇ ਆਪਣਾ ਵੱਧ ਤੋਂ ਵੱਧ ਨੂੰ ਸ਼ੇਅਰ ਕਰ ਸਕਦੇ ਹੋ ਨਾ ਜੀ। ਵੱਧ ਤੋਂ ਵੱਧ ਨੂੰ ਜਿਹੜਾ ਲਾਈਕ ਕਰੋ, ਕਮੈਂਟ ਕਰੋ, ਹੈ ਨਾ ਜੀ। ਇਸ ਸਥਾਨ ਦੇ ਪਹਿਲੇ ਤੁਸੀਂ ਦਰਸ਼ਨ ਕੀਤੇ ਸੀ ਜਾਂ ਨਹੀਂ ਕੀਤੇ ਸੀ ਨਾ ਜੀ। 48 ਘੰਟੇ ਇਤਿਹਾਸ ਵਿੱਚ ਲਿਖਿਆ, 48 ਘੰਟੇ ਜਿਹੜੇ ਕਿ ਇਸ ਸਥਾਨ ਦੇ ਉੱਤੇ ਦੀਵਾਨ ਟੋਡਰਮਲ ਜੀ ਦੇ ਅਤੇ ਸੰਗਤਾਂ ਨੇ ਇੱਥੇ ਆ ਕੇ ਪਵਿੱਤਰ ਦੇਹਾਂ ਦੀ ਸੰਭਾਲ ਕੀਤੀ ਤੇ ਸ਼ਰੀਰਾਂ ਦਾ ਇਸ਼ਨਾਨ ਕਰਵਾ ਕੇ ਵਿਮਾਨ ਵਿੱਚ ਸਜਾ ਕੇ ਜਿਸ ਪਵਿੱਤਰ ਸਥਾਨ ਤੇ Gurudwara Bibangarh Sahib ਸੁਸ਼ੋਭਿਤ ਹੈ, ਇਸ ਸਥਾਨ ਦੇ ਉੱਤੇ ਸਥਾਨ ਸ਼੍ਰੀ Gurudwara Bibangarh Sahib ਤੋਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵਿਖੇ ਸੰਸਕਾਰ ਲਈ ਸਜਾਇਆ ਗਿਆ। ਉਸ ਸਮੇਂ Gurudwara Bibangarh Sahib ਦੁਨੀਆ ਭਰ ਵਿੱਚ ਮਸ਼ਹੂਰ ਹੈ। ਜ਼ਾਲਮ ਸੂਬੇ ਨੇ ਸੰਸਕਾਰ ਕਰਨ ਲਈ ਦੀਵਾਨ ਟੋਡਰਮਲ ਕੋਲੋਂ ਖੜੀਆਂ ਮੋਹਰਾਂ ਲੈ ਕੇ ਸੰਸਕਾਰ ਕਰਨ ਦੀ ਆਗਿਆ ਦਿੱਤੀ ਹੈ ਨਾ ਜੀ। ਮਤਲਬ ਕੋਈ ਸਾਰਾ ਇਤਿਹਾਸ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ ਜੀ। ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਹੈ ਨਾ ਜੀ, ਉਹਨਾਂ ਦੇ ਅਧੀਨ ਗੁਰੂ ਘਰ ਜਿਹੜਾ ਕਿ ਆ ਰਿਹਾ ਜੀ ਆਹ ਵਾਲਾ, ਹੈ ਨਾ ਜੀ।
ਜਿਸ ਅਸਥਾਨ ਦੇ ਉੱਤੇ ਜਿਹੜਾ ਕਿ ਦੇਹਾਂ ਨੂੰ ਆਪਣਾ ਸੁੱਟਿਆ ਗਿਆ ਸੀ ਉਹਨਾਂ ਵੱਲੋਂ ਜੀ, ਉਹ ਹਸਲਾ ਨਦੀ ਨਾਲ ਵਗਦੀ ਹੁੰਦੀ ਸੀ ਉਸ ਸਮੇਂ ਦੀ ਜੀ ਨਾ। ਉਹਨਾਂ ਦੇ ਕੰਢੇ ਦੇ ਸੰਘਣੇ ਜੰਗਲ ਸਨ ਹਨਾ, ਜਿੱਥੇ ਕਿ ਉਹਨਾਂ ਦੇ ਸਰੀਰਾਂ ਨੂੰ ਨਾ, ਪਵਿੱਤਰ ਦੇਹਾਂ ਨੂੰ ਨਾ ਜਿਹੜਾ ਕਿ ਸੁੱਟਿਆ ਗਿਆ ਜੰਗਲੀ ਜਾਨਵਰਾਂ ਅੱਗੇ, ਤਾਂ ਜੋ ਮਤਲਬ ਕਿ ਸੰਸਕਾਰ ਨਾ ਹੋ ਸਕੇ ਨਾ ਜੀ। ਉਸ ਤੋਂ ਬਾਅਦ 48 ਘੰਟੇ ਬੱਬਰ ਸ਼ੇਰਾਂ ਨੇ ਰਾਖੀ ਕੀਤੀ। ਸੋਚ ਕੇ ਦੇਖੋ ਕਿੱਡੀ ਵੱਡੀ ਹਨਾ, ਮਤਲਬ ਕਿ ਬੱਬਰ ਸ਼ੇਰਾਂ ਨੇ ਵੀ ਆਪਣਾ ਜਿਹੜਾ ਕਿ ਫਰਜ਼ ਨਿਭਾਇਆ, ਆਪਣੀ ਸੇਵਾ ਲਾਈ ਹੈ ਨਾ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਹੈ ਨਾ ਜੀ। ਤੇ ਆਓ ਫਿਰ ਆਪਾਂ ਹੁਣ ਅੰਦਰ ਚੱਲਦੇ ਹਾਂ, ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰ ਕਰਾਉਂਦੇ ਹਾਂ ਜੀ। ਜੀ ਬੁੱਢਾ ਦਲ ਵੱਲੋਂ ਦੋ ਨਿਸ਼ਾਨ ਸਾਹਿਬ ਝੁਲਾਏ ਗਏ ਹਨ ਹਨਾ, ਨੀਲੇ ਰੰਗ ਦੇ। ਤੇ ਆਪਾਂ ਹੁਣ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਮੱਥਾ ਟੇਕਦੇ ਹਾਂ ਜੀ ਹਨਾ ਜੀ। ਇੱਥੇ ਵੀ ਬੱਬਰ ਸ਼ੇਰ ਲੱਗੇ ਪਏ ਆ, ਦੇਖ ਸਕਦੇ ਹੋ। ਹੁਣ ਅੰਦਰ ਚੱਲਦੇ, ਅੰਦਰ ਜਾ ਕੇ ਮੱਥਾ ਟੇਕਦੇ ਹਾਂ ਜੀ। ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਤੋਂ ਅੰਦਰ ਆ ਕੇ ਜੀ ਉੱਧਰ ਭੋਰਾ ਸਾਹਿਬ ਬਣਿਆ ਪਿਆ, ਦਰਸ਼ਨ ਕਰ ਸਕਦੇ ਹੋ ਜੀ ਥੜਾ ਸਾਹਿਬ ਦੇ। ਆਹ ਥੜਾ ਸਾਹਿਬ ਜੀ ਮਾਤਾ ਗੁਜਰੀ ਜੀ ਦਾ ਦਰਸ਼ਨ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਆਹ ਥੜਾ ਸਾਹਿਬ ਬਾਬਾ ਜੋਰਾਵਰ ਸਿੰਘ ਜੀ। ਤੇ ਆਹ ਥੜਾ ਸਾਹਿਬ ਬਾਬਾ ਫਤਿਹ ਸਿੰਘ ਜੀ। ਤੇ ਆਹ ਸਾਹਮਣੇ ਤਸਵੀਰ ਵੀ ਲੱਗੀ ਪਈ ਹੈ ਜੀ, ਦਰਸ਼ਨ ਕਰ ਸਕਦੇ ਹੋ ਕਿਵੇਂ ਸ਼ੇਰਾਂ ਨੇ ਦੇਹਾਂ ਦੀ ਰਾਖੀ ਕੀਤੀ ਸੀ। ਆਹ ਦੇਖੋ। ਇਹੀ ਉਹ ਸਥਾਨ ਹੈ ਜੀ ਜਿੱਥੇ ਪਵਿੱਤਰ ਦੇਹਾਂ ਨੂੰ ਉਹਨਾਂ ਮੁਗਲਾਂ ਵੱਲੋਂ ਜੰਗਲ ਦੇ ਵਿੱਚ, ਬਿਬਾਨਗੜ੍ਹ ਦੇ ਵਿੱਚ ਮਤਲਬ ਕਿ ਸੁੱਟਿਆ ਗਿਆ ਸੀ ਜੀ। ਸਾਰੇ ਦਰਸ਼ਨ ਦੀਦਾਰ ਆਪਾਂ ਤੁਹਾਨੂੰ ਕਰਾਏ ਆ। ਆਹ ਦੇਖੋ ਜੀ, ਪਹਿਲਾ ਥੜਾ ਸਾਹਿਬ ਜੀ ਮਾਤਾ ਗੁਜਰੀ ਜੀ ਦਾ, ਫਿਰ ਉਸ ਤੋਂ ਬਾਅਦ ਬਾਬਾ ਜੋਰਾਵਰ ਸਿੰਘ ਜੀ ਦਾ, ਫਿਰ ਬਾਬਾ ਫਤਿਹ ਸਿੰਘ ਜੀ ਦਾ ਹੈ ਨਾ ਜੀ। ਦਰਸ਼ਨ ਕਰ ਸਕਦੇ ਹੋ ਜੀ।
ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆ ਗਏ ਹਾਂ। ਸਾਰਾ ਇਤਿਹਾਸ ਵੀ ਆਪਾਂ ਤੁਹਾਡੇ ਸਾਹਮਣੇ ਬੋਰਡ ਦਿਖਾ ਦਿੱਤਾ ਜੀ, ਹੈ ਨਾ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦਿਆ ਕਰੋ। ਅੰਦਰ ਵੀ ਸਰੋਵਰ ਸਾਹਿਬ ਬਣਿਆ ਪਿਆ ਜੀ। ਤੇ ਲੋ ਜੀ, ਆਪਾਂ ਤੁਹਾਨੂੰ Gurudwara Bibangarh Sahib ਜੀ ਦੇ ਸਾਰੇ ਦਰਸ਼ਨ ਦੀਦਾਰ ਕਰਾਏ ਆ ਨਾ ਜੀ। ਜਿਹੜਾ ਇੱਥੇ ਦਾ ਇਤਿਹਾਸ ਆ Gurudwara Bibangarh Sahib ਦੇ, ਉਹ ਇਤਿਹਾਸ ਆ ਵਾ ਜੀ ਕਿ ਇੱਥੇ 48 ਘੰਟੇ ਬੱਬਰ ਸ਼ੇਰਾਂ ਨੇ ਜੰਗਲ ਵਿੱਚ ਰਾਖੀ ਕੀਤੀ ਸੀ ਨਾ ਜੀ, ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦੀ ਪਵਿੱਤਰ ਦੇਹਾਂ ਦੀ, ਹੈ ਨਾ ਜੀ। ਤੇ ਇਹ ਮਹਾਨ ਉਹ ਪਵਿੱਤਰ ਸਥਾਨ ਧਰਤੀ ਹੈਗੀ ਜੀ, ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਨਾਲ ਹੀ ਆ ਜੀ, ਸਿਰਫ ਅੱਧਾ ਕਿਲੋਮੀਟਰ, ਪੌਣਾ ਕਿਲੋਮੀਟਰ ਹੈਗਾ ਵਾ ਡਿਸਟੈਂਸ, ਜ਼ਿਆਦਾ ਦੂਰੀ ਤੇ ਨਹੀਂ ਹੈਗਾ। ਸਾਰੇ ਗੁਰਦੁਆਰਾ ਸਾਹਿਬ ਨੇੜੇ ਨੇੜੇ ਹੀ ਆ, 2-2.5 ਕਿਲੋਮੀਟਰ ਦੇ ਏਰੀਆ ਵਿੱਚ ਸਾਰੇ ਗੁਰਦੁਆਰਾ ਸਾਹਿਬ ਤੁਹਾਨੂੰ ਦਰਸ਼ਨ ਦੀਦਾਰ ਕਰ ਸਕਦੇ ਹੋ ਨਾ ਜੀ, ਜਿੰਨੇ ਵੀ ਗੁਰਦੁਆਰਾ ਸਾਹਿਬ ਇਤਿਹਾਸਕ ਹਨ, ਹਨਾ ਜੀ। ਇਹ ਸਾਰੀ ਉਹ ਮਹਾਨ ਪਵਿੱਤਰ ਧਰਤੀ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਪਵਿੱਤਰ ਦੇਹਾਂ ਨੂੰ ਤੇ ਮਾਤਾ ਗੁਜਰੀ ਜੀ ਦੀ ਪਵਿੱਤਰ ਦੇਹ ਨੂੰ ਜਿਹੜਾ ਕਿ ਦੁਸ਼ਟ ਪਾਪੀਆਂ ਵੱਲੋਂ, ਮੁਗਲਿਆ ਹੁਕੂਮਤ ਵੱਲੋਂ ਜਿਹੜਾ ਕਿ ਜੰਗਲਾਂ ਵਿੱਚ ਨਾ ਜਾਨਵਰਾਂ ਅੱਗੇ ਸੁੱਟਿਆ ਗਿਆ ਸੀ, ਤਾਂ ਜੋ ਮਤਲਬ ਕਿ ਉਹਨਾਂ ਦੇ ਦੇਹਾਂ ਦਾ ਸੰਸਕਾਰ ਨਾ ਹੋ ਸਕੇ। ਦੇਖੋ ਜੀ, ਏਡਾ ਵੱਡਾ ਜ਼ੁਲਮ ਉਹਨਾਂ ਨੇ ਕਮਾਇਆ ਵਾ ਨਾ। ਫੇਰ ਦੀਵਾਨ ਟੋਡਰਮਲ ਜੀ ਹੈ ਨਾ ਜੀ, ਜਿਨ੍ਹਾਂ ਨੇ ਇਤਿਹਾਸ ਵਿੱਚ ਜਿਹਨਾਂ ਕਿ ਖੜੀ ਮੋਹਰਾਂ ਕਰਕੇ ਆਪਣਾ ਜਗ੍ਹਾ ਨੂੰ ਖਰੀਦਿਆ, ਜਗ੍ਹਾ ਖਰੀਦ ਕੇ ਫਿਰ ਸੰਸਕਾਰ ਕੀਤਾ, ਜਿੱਥੇ ਕਿ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਹੈਗਾ। ਉਹ ਗੁਰਦੁਆਰਾ ਸਾਹਿਬ ਬਿਲਕੁਲ ਸਾਹਮਣੇ ਹੈ ਜੀ, ਸਿਰਫ ਕਿਲੋਮੀਟਰ ਤੋਂ ਇੱਥੋਂ ਗੁਰਦੁਆਰਾ ਸਾਹਿਬ ਜੋਤੀ ਸਰੂਪ ਸਾਹਿਬ ਹੈਗਾ ਵਾ ਨਾ ਜੀ। ਇਸ Safar e shahadat ਦੀ ਆਪਣੀ ਇਹ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ ਜਿੰਨਾ ਹੋ ਸਕੇ ਨਾ। ਉਸ ਤੋਂ ਬਾਅਦ ਹੋਰ Safar e shahadat ਦੀਆਂ ਵੀਡੀਓ ਆਉਣਗੀਆਂ। ਉਸ ਤੋਂ ਬਾਅਦ ਜੀ ਮਾਛੀਵਾੜਾ ਸਾਹਿਬ ਜੀ ਦੇ ਜੰਗਲ ਦੀ ਵੀਡੀਓ ਆਉਣਗੀਆਂ ਨਾ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਜੰਗਲ ਸਾਹਿਬ ਦੇ ਵਿੱਚ ਪਹੁੰਚਦੇ ਆ ਨਾ, ਕਿਵੇਂ ਪਹੁੰਚਦੇ ਆ ਉਹ ਸਾਰਾ ਇਤਿਹਾਸ ਆਪਾਂ ਮਾਛੀਵਾੜਾ ਜਾ ਕੇ ਪਹੁੰਚ ਕੇ ਉੱਥੇ ਦਰਸ਼ਨ ਦੀਦਾਰ ਕਰਾਵਾਂਗੇ ਨਾ ਜੀ। ਇਸ ਵੀਡੀਓ ਨੂੰ ਵੱਧੋ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਹੈ ਨਾ ਜੀ। ਸ਼ੇਅਰ ਕਰਨ ਨਾਲ ਰੀਚ ਵੱਧਦੀ ਆ, ਤਾਂ ਜੋ ਹੋਰ ਵੀ ਸੰਗਤਾਂ ਦਰਸ਼ਨ ਦੀਦਾਰ ਕਰ ਸਕਣ। ਆਪਣੇ ਬੱਚਿਆਂ ਨਾਲ, ਰਿਸ਼ਤੇਦਾਰਾਂ ਨਾਲ, ਸੱਜਣਾਂ ਨਾਲ, ਮਿੱਤਰਾਂ ਨਾਲ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਹਨਾ ਜੀ, ਤੇ ਤਾਂ ਜੋ ਵੀਡੀਓ ਹੋਰ ਅੱਗੇ ਸੱਜਣਾ ਮਿੱਤਰਾਂ ਤੱਕ ਪਹੁੰਚੇ ਹੈ ਨਾ ਜੀ, ਪਤਾ ਚੱਲੇ ਉਹਨਾਂ ਨੂੰ ਸਿੱਖੀ ਇਤਿਹਾਸ ਹੈ ਕੀ ਹੈ ਨਾ ਜੀ। ਆਪਣਾ ਜਿਹੜਾ ਆਹੀ ਗੱਲ ਹੈ ਜੀ ਕਿ ਸਿੱਖੀ ਇਤਿਹਾਸ ਬਾਰੇ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਜਿਹੜੇ ਕਿ ਲੋਕ ਸਮਝਦੇ ਵੀ ਸਿੱਖ ਇਤਿਹਾਸ ਐਵੇਂ ਹੀ ਹੋਊਗਾ ਨਾ ਜੀ, ਐਵੇਂ ਨਹੀਂ ਹੈਗਾ ਮੇਰੇ ਵੀਰੋ ਭਰਾਵੋ। ਸਿੱਖ ਇਤਿਹਾਸ ਦੇ ਵਿੱਚ ਜਿੰਨੀਆਂ ਕੁਰਬਾਨੀਆਂ ਦੁਨੀਆ ਵਿੱਚ ਕਿਸੇ ਵੀ ਹੋਰ ਧਰਮ ਦੇ ਵਿੱਚ, ਹੋਰ ਪੰਥ ਵਿੱਚ ਨਹੀਂ ਹੈਗੀਆਂ ਜੀ, ਹਨਾ। ਚਾਹੇ ਜਿੱਥੇ ਮਰਜ਼ੀ ਤੁਸੀਂ ਇਤਿਹਾਸ ਫਰੋਲ ਕੇ ਦੇਖ ਲਓ, ਲੱਭ ਕੇ ਦੇਖ ਲਓ, ਤੁਹਾਨੂੰ ਨਹੀਂ ਮਿਲਣਾ ਨਾ ਜੀ। ਤੇ ਮੇਨ ਮੇਨ ਗੁਰਦੁਆਰਾ ਸਾਹਿਬ ਨਾ, ਜਿੱਥੇ ਸੰਗਤ ਵੱਧ ਤੋਂ ਵੱਧ ਪਹੁੰਚਦੀ, ਉਹ ਸਾਰੇ ਗੁਰਦੁਆਰਾ ਸਾਹਿਬ ਆਪਾਂ ਮਤਲਬ ਕਿ ਕਵਰ ਕੀਤੇ ਆ ਨਾ ਜੀ। ਹੁਣ ਇਹ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ ਨਾ ਜੀ। ਇਤਿਹਾਸ ਦੱਸਦੇ ਫਿਰ ਵੀ ਅਨੇਕਾਂ ਭੁੱਲਾਂ ਗਲਤੀ ਹੋ ਜਾਂਦੀ, ਉਹਦੇ ਲਈ ਆਪਾਂ ਤਹਿ ਦਿਲ ਤੋਂ ਮਾਫੀ ਮੰਗਦੇ ਹਾਂ ਨਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨਾਲ ਨਵੇਂ ਜੁੜੇ ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ, ਕਮੈਂਟ ਕਰ ਦਿਆ ਕਰੋ। ਤੇ ਨਾਲ ਦੀ ਨਾਲ ਇੰਸਟਾਗ੍ਰਾਮ ਦੇ ਉੱਤੇ ਰੀਲਸ ਵੇਖਣ ਲਈ ਇਤਿਹਾਸਕ ਉੱਥੇ ਵੀ ਜਾ ਕੇ ਸਾਡੇ Bhat Sikh Travel ਜਾ ਕੇ ਵਿਜ਼ਿਟ ਕਰ ਸਕਦੇ ਹੋ। ਆਈਡੀ ਤੇ ਹੈ ਨਾ ਮੈਂਸ਼ਨ ਕਰ ਦਾਂਗੇ ਆਪਾਂ ਡਿਸਕ੍ਰਿਪਸ਼ਨ ਵਿੱਚ, ਤੇ ਜਾ ਕੇ ਉੱਥੇ ਵੀ ਪਹੁੰਚ ਕੇ ਆਪਣੇ ਸ਼ੋਰਟ ਦੇ ਵਿੱਚ ਇਤਿਹਾਸ ਦੇਖ ਸਕਦੇ ਹੋ ਨਾ ਜੀ। ਤੇ ਆਹ ਗੁਰਦੁਆਰਾ ਸਾਹਿਬ ਬੀਬਾਨਖੜ ਦੇ ਵਿੱਚ ਆਪਾਂ ਇਸ ਟਾਈਮ ਖੜੇ ਹਾਂ ਜੀ, ਸਰੋਵਰ ਸਾਹਿਬ ਦੇ ਕੋਲ। ਤੇ ਇੱਥੇ ਹੁਣ ਵੀਡੀਓ ਦੀ ਕਰਦੇ ਸਮਾਪਤੀ। ਮਿਲਾਂਗੇ ਤੁਹਾਨੂੰ ਹੁਣ ਨਵੇਂ ਸਫ਼ਰ ਦੇ, ਜਿਹੜਾ ਕਿ ਆਪਣਾ Safar e shahadat ਦੀ ਅਗਲੀ ਵੀਡੀਓ ਵਿੱਚ ਆਣਾ ਜੀ।
ਸ਼ਾਇਦ ਮਾਛੀਵਾੜਾ ਸਾਹਿਬ ਜੀ ਦੀ ਇਸ ਤੋਂ ਬਾਅਦ ਅਗਲੀ ਵੀਡੀਓ ਆਉਣ ਜੀ, ਜਾਂ ਫਿਰ ਰਸਤੇ 'ਚ ਹੋਰ ਜਿਹੜੇ ਗੁਰੂ ਘਰ ਆਉਣ ਸ਼ਾਇਦ ਉਹਨਾਂ ਦੀ ਵੀਡੀਓ ਆਉਣ ਜੀ। ਇਹਨਾਂ ਬਾਰੇ ਮੈਨੂੰ ਵੀ ਕਨਫਰਮ ਨਹੀਂ ਹੈਗਾ, ਆਪਾਂ ਜਾ ਕੇ ਚੰਗੀ ਤਰ੍ਹਾਂ ਸਰਚ ਕਰਕੇ ਨਾ ਜੀ ਫੇਰ ਹੀ ਆਪਾਂ ਅੱਗੇ ਵਧਾਂਗੇ, ਕਿਉਂਕਿ ਇੱਥੇ ਆਪਾਂ ਆਪਣੇ ਮਾਮੇ ਦੇ ਮੁੰਡਿਆਂ ਕੋਲ ਰਹਿ ਰਹੇ ਹਾਂ, ਇਸ ਕਰਕੇ ਆਪਣਾ ਪਲਾਨ ਉੱਤੇ ਥੱਲੇ ਹੋਇਆ ਪਿਆ ਨਾ ਜੀ। ਪਲਾਨ ਜੋ ਬਣਾ ਰਹੇ ਆ ਉਹ ਹੁੰਦਾ ਨਹੀਂ, ਜਿਹੜਾ ਨਹੀਂ ਬਣਾਉਂਦੇ ਉਹ ਹੋ ਜਾਂਦਾ ਨਾ ਜੀ। ਚਲੋ ਗੁਰੂ ਮਹਾਰਾਜ ਦੀ ਕਿਰਪਾ ਜੀ ਨਾ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।